ਸਤਿਗੁਰੂ ਕਬੀਰ ਮਹਾਰਾਜ ਕੀ ਜੈ। ਜੈ ਕਬੀਰ, ਧੰਨ ਕਬੀਰ। ਜੋਗੀ ਕੱਪੜੇ ਰੰਗਾਏ, ਮਨ ਕਿਉਂ ਨਹੀਂ ਰੰਗਿਆ? ਜੋਗੀ ਕੱਪੜੇ ਰੰਗਾਏ, ਮਨ ਕਿਉਂ ਨਹੀਂ ਰੰਗਿਆ? ਜੋਗੀ ਕੱਪੜੇ
ਤੁਹਾਡਾ ਨੰਬਰ ਲਿਖ ਲਿਆ।
ਫੁੱਲ ਬਰਸਾਂਦੀਆਂ ਦਾਤਿਆ, ਫੁੱਲ ਬਰਸਾਂਦੀਆਂ।
ਤੇਰਾ ਨਾਮ ਧਿਆਂਦਾ ਤੇ ਫੁੱਲ ਬਰਸਾਂਦੀਆਂ, ਤੇਰਾ ਨਾਮ ਧਿਆਂਦਾ ਤੇ ਫੁੱਲ ਬਰਸਾਂਦੀਆਂ, ਫੁੱਲ ਬਰਸਾਂਦੀਆਂ ਦਾਤਿਆ, ਫੁੱਲ ਬਰਸਾਂਦੀਆਂ, ਫੁੱਲ ਬਰਸਾਂਦੀਆਂ ਦਾਤਿਆ, ਫੁੱਲ ਬਰਸਾਂਦੀਆਂ। ਲੋਕੀ ਮੈਨੂੰ ਜੋਗੀ, ਲੋਕੀ ਮੈਨੂੰ ਜੋਗੀ।
ਰੱਬ ਪਾਇਆ ਰੱਬ ਪਾਇਆ।
ਗੁਰਾਂ ਜੀ ਦੇ ਨਾਲ, ਵੇਖੀਂ ਤੈਨੂੰ ਰੱਬ ਮਿਲਦਾ। ਦਿਲ ਲਾ ਲੈ ਗੁਰਾਂ ਜੀ ਦੇ ਨਾਲ, ਵੇਖੀਂ ਤੈਨੂੰ ਰੱਬ ਮਿਲਦਾ। ਦਿਲ ਲਾ ਲੈ ਗੁਰਾਂ ਜੀ ਦੇ ਨਾਲ, ਵੇਖੀਂ ਤੈਨੂੰ ਰੱਬ ਮਿਲਦਾ। ਦਿਲ ਲਾ ਲੈ ਗੁਰਾਂ ਜੀ ਦੇ ਨਾਲ, ਵੇਖੀਂ ਤੈਨੂੰ ਰੱਬ ਮਿਲਦਾ। ਦਿਲ ਲਾਇਆ ਸੀ ਮੀਰਾ ਬਾਈ, ਦਿਲ ਲਾਇਆ ਸੀ ਮੀਰਾ ਬਾਈ, ਦਿਲ ਲਾਇਆ ਸੀ ਮੀਰਾ ਬਾਈ।
ਜੈ ਜੀ, ਬੋਲੀ ਸਤਿਗੁਰੂ ਕਬੀਰ ਸਾਹਿਬ ਕੀ ਜੈ। ਸਾਡੇ ਮੰਦਰ ਪ੍ਰਧਾਨ ਕੁੰਦਰਾ ਜੀ ਵੱਲੋਂ, ਸ਼੍ਰੀ ਭੋਲੇ ਬਾਬਾ ਮੰਦਰ ਦੇ ਪ੍ਰਧਾਨ ਜੋ ਕੁੰਦਰਾ ਜੀ ਨੇ, ਉਹਨਾਂ ਵੱਲੋਂ ਬਹੁਤ ਸਾਰੀ ਮਾਇਆ ਔਰ ਅਸੀਂ ਮਿਲ ਕੇ ਉਸ ਕੰਮ ਨੂੰ ਨਿਭਾਉਂਦੇ ਹਨ। ਅਸੀਂ ਰਲ ਕੇ ਇਹ ਕੰਮ ਕਰਦਿਆਂ ਹੋਇਆਂ ਅਸੀਂ ਸਾਰੀਆਂ ਕਮੇਟੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਕਬੀਰ, ਧੰਨ ਕਬੀਰ। ਸਤਿਗੁਰੂ ਕਬੀਰ ਸਾਹਿਬ ਜੀ ਦੇ 626ਵੀਂ ਪ੍ਰਕਾਸ਼ ਦੀ ਸਮੁੱਚੇ ਮਹੱਲੇ ਨੂੰ, ਸ਼੍ਰੀ ਭੋਲੇ ਬਾਬਾ ਮੰਦਰ ਦੀ ਕਮੇਟੀ ਨੂੰ ਲੱਖ ਲੱਖ ਵਧਾਈ ਹੋਵੇ ਜੀ। ਜੈ ਕਬੀਰ, ਧੰਨ ਕਬੀਰ।
ਬੋਲੀਏ ਸਾਹਿਬ ਸੇ ਸਤਿਗੁਰੂ ਕਬੀਰ ਮਹਾਰਾਜ ਕੀ ਜੈ। ਜੈ ਕਬੀਰ, ਧੰਨ ਕਬੀਰ। ਜੈ ਕਬੀਰ, ਧੰਨ ਕਬੀਰ। ਗੁਰਦਰ ਗੁਰਦਰ ਸਭ ਕਰਦੇ, ਗੁਰਦਰ ਗੁਰਦਰ ਸਭ ਕਰਦੇ, ਸਭ ਕਰਦੇ ਨੇ ਭਗਤ ਪਿਆਰੇ। ਕਾਸ਼ੀ ਦੀਆਂ ਗਲੀਆਂ 'ਚ ਸੁਣ ਭਗਤਾ ਕਬੀਰ ਨਾਮ ਦੇ ਗੂੰਜਣ ਜੈਕਾਰੇ। ਕਾਸ਼ੀ ਦੀਆਂ ਗਲੀਆਂ 'ਚ ਸੁਣ ਭਗਤਾ ਕਬੀਰ ਨਾਮ ਦੇ ਗੂੰਜਣ ਜੈਕਾਰੇ।
ਗੁਰੂ ਦਰ ਗੁਰੂ ਦਰ ਸਭ ਕਰਦੇ, ਗੁਰੂ ਦਰ ਗੁਰੂ ਦਰ ਸਭ ਕਰਦੇ, ਸਭ ਕਰਦੇ ਨੇ ਭਗਤ ਪਿਆਰੇ। ਕਾਸ਼ੀ ਦੀਆਂ
ਗਲੀਆਂ 'ਚ ਸੁਣ ਭਗਤਾ ਕਬੀਰ ਨਾਮ ਦੇ ਗੂੰਜਣ
ਜੈਕਾਰੇ। ਗੁਰੂ ਦਰ ਗੁਰੂ ਦਰ
ਸੁਣ ਭਗਤਾ ਕਬੀਰ
ਨਾਮ ਦੇ ਗੂੰਜਣ ਜੈਕਾਰੇ।
ਗੁਰੂ ਦਰ ਗੁਰੂ ਦਰ ਸਭ ਕਰਦੇ, ਗੁਰੂ ਦਰ ਗੁਰੂ ਦਰ ਸਭ ਕਰਦੇ, ਸਭ ਕਰਦੇ ਨੇ ਭਗਤ ਪਿਆਰੇ।
ਕਾਸ਼ੀ ਦੀਆਂ ਗਲੀਆਂ 'ਚ ਸੁਣ ਭਗਤਾ ਕਬੀਰ ਨਾਮ ਦੇ ਗੂੰਜਣ ਜੈਕਾਰੇ। ਕਾਸ਼ੀ ਦੀਆਂ ਗਲੀਆਂ 'ਚ ਸੁਣ ਭਗਤਾ
ਕਬੀਰ ਨਾਮ ਦੇ ਗੂੰਜਣ ਜੈਕਾਰੇ।
ਬੋਲੀਏ ਸਤਿਗੁਰੂ ਕਬੀਰ ਮਹਾਰਾਜ ਜੀ ਕੀ ਜੈ। ਸਾਡੇ ਵੱਡੇ ਵੀਰ ਬਾਬੂ ਲਾਲ ਭਗਤ ਜੀ ਦੀਆਂ ਬਹੁਤ ਸਾਰੀਆਂ ਅਰਦਾਸਾਂ ਆਈਆਂ ਹਨ। ਅਸੀਂ ਉਹਨਾਂ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਇੱਦਾਂ ਹੀ ਇਹਨਾਂ ਦੇ ਭੰਡਾਰੇ ਭਰੇ ਰਹਿਣ ਔਰ ਇਹਨਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਲੱਗੇ ਰਹਿਣ ਜੀ। ਜੈ ਕਬੀਰ, ਧੰਨ ਕਬੀਰ ਜੀ।
ਗੁਰੂ ਦਰ ਗੁਰੂ ਦਰ ਸਭ ਕਰਦੇ, ਗੁਰੂ ਦਰ ਗੁਰੂ ਦਰ ਸਭ ਕਰਦੇ, ਸਭ ਕਰਦੇ ਨੇ ਭਗਤ ਪਿਆਰੇ।
Shiv Mahima Films and Productions, music videos, ad films, modeling, photo shooting with portfolio, digital photo and video shooting, special arrangement for marriage and other functions, live show on digital big screen. Contact Shiv Mahima Films, mobile 9855171082.
ਤੁਸੀਂ ਦੇਖ ਰਹੇ ਹੋ News 86 Channel, Awaaz Sach Di.